ਇੱਕ ਭਾਈ ਲੰਬਰਦਾਰ ਸੀ ਪਿੰਡ ਦਾ, ਉਹ ਹਾਲਾ ਮਾਮਲਾ ਲੈਂਦਾ ਹੁੰਦਾ, ਪਹਿਲੀਆਂ ਚ ਲੈਂਦੇ ਹੁੰਦੇ, ਹੁਣ ਤਾਂ ਮਤਲਬ ਕੋਈ ਭਰਦਾ ਨਹੀਂ। ਉਹ ਹਾਲਾ ਮਾਮਲਾ ਲੈਣ ਗਿਆ, ਪਿੰਡ ਦੀ ਜਿੱਥੇ ਸੱਥ ਹੁੰਦੀ ਉੱਥੇ ਉਹ ਮੰਨ ਪੀਪਾ ਵਜਵਾਉਂਦਾ ਜਾਂ ਅਨਾਊਂਸਮੈਂਟ ਕਰਦਾ ਵੀ ਭਾਈ ਅੱਜ ਲੰਬਰਦਾਰ ਮਾਮਲਾ ਲਊਗਾ। ਇੱਕ ਆਪਣੇ ਵਰਗਾ ਕੋਈ ਜ਼ਿਮੀਂਦਾਰ ਆ, ਉਹਦੇ ਕੋਲੇ ਮਾਮਲਾ ਭਰਨ ਨੂੰ ਪੈਸਾ ਹੈ ਨਾ ਕੋਲੇ। ਉਹ ਲੰਬਰਦਾਰ ਨੂੰ ਕਹਿੰਦਾ, ਯਾਰ ਦੂਜੀ ਵਾਰ ਭਰ ਦੂੰ ਮੈਂ ਮਾਮਲਾ। ਉਹ ਕਹਿੰਦਾ ਵੀ ਮਾਮਲਾ ਤਾਂ ਜੇ ਤੀਜੀ ਵਾਰ ਭਰਦੀ, ਪਰ ਤੇਥੋਂ ਭਰਿਆ ਨਹੀਂ ਜਾਣਾ, ਮਾਮਲਾ ਇਕੱਠਾ ਹੋ ਜੂ। ਕਹਿੰਦਾ ਨਾ ਮੈਂ ਭਰ ਦੂੰ। ਕਹਿੰਦਾ ਚੰਗਾ ਭਰ ਦੂੰ। ਅੱਗੇ ਭਲਾ ਮਾਨਸ ਟਾਈਮ ਸੀਗਾ, ਉਹਨੇ ਲੰਬਰਦਾਰ ਨੇ ਭਾਈ ਆਪਦੇ ਕੋਲੋਂ ਭਰਤਾ। ਗੱਲ ਮੁੱਕਦੀ ਕਰ ਦੂਜੀ ਵਾਰ ਵੀ ਆਉਣੀ ਤੇ ਉਹ ਤਾਂ ਆਉਣੀ ਆਉਣਾ ਸੀ ਜਦੋਂ ਆਈ ਵਾਰ ਆਉਂਦਾ ਸੀ। ਉਹਨੇ ਫੇਰ ਪੀਪਾ ਵਜਾਤਾ ਵੀ ਭਾਈ ਲੰਬਰਦਾਰ ਅੱਜ ਮਾਮਲਾ ਲਊਗਾ।
ਹੂੰ।
ਅੱਗੇ ਨਾਲ ਚੌਂਕੀਦਾਰ ਜ਼ਰੂਰ ਹੁੰਦਾ, ਚੌਂਕੀਦਾਰ ਤਾਂ ਹੁਣ ਵੀ ਨੇ ਪਿੰਡਾਂ 'ਚ, ਪਰ ਉਦੋਂ ਲੰਬਰਦਾਰ ਦੇ ਨਾਲ ਹੁੰਦਾ ਸੀ ਚੌਂਕੀਦਾਰ।
ਹੂੰ। ਹੂੰ।
ਉਹ ਕਹਿੰਦਾ ਵੀ ਜਾਂ ਫਲਾਨੇ ਨੂੰ ਲਿਆ ਸੱਦ ਕੇ, ਉਹਨੂੰ ਕਹ ਮਾਮਲਾ ਭਰੂ।
ਹੂੰ। ਹੂੰ।
ਚੌਂਕੀਦਾਰ ਵਗ ਗਿਆ, ਉਹ ਆਪਦੇ ਘਰ ਵਾਲੇ ਨੂੰ ਕਹਿੰਦਾ ਵੀ ਐਂ ਕਰੀਂ, ਜੇ ਚੌਂਕੀਦਾਰ ਮਾਮਲੇ ਨੂੰ ਸੱਦਣ ਆਇਆ ਮੈਨੂੰ, ਅੱਜ ਲੰਬਰਦਾਰ ਮਾਮਲਾ ਲੈਂਦਾ, ਕਹਿੰਦਾ ਤੂੰ ਕਹਿੰਦੀ ਵੀ ਘਰੇ ਨਹੀਂ।
ਹੂੰ। ਹੂੰ। ਹੂੰ।
ਕਹਿੰਦੀ ਸੱਤ ਵਚਨ ਕਹਿ ਦੂੰ।
ਹੂੰ।
ਉਹ ਹੁਣ ਅੰਦਰ ਅੱਗੇ ਕੱਚੇ ਕਮਰੇ ਹੁੰਦੇ, ਕੱਚੀਆਂ ਸੁਹਾਤਾਂ ਹੁੰਦੀਆਂ, ਗਾਹਾਂ ਦੂਰ ਡਾਹ ਲਿਆ ਮੰਜਾ ਉਹਨੇ।
ਹੂੰ।
ਉਹਨੇ ਜਦੋਂ ਜਾ ਕੇ ਬਾਹਰ ਖੜਕਾਇਆ ਚੌਂਕੀਦਾਰ ਨੇ, ਕਹਿੰਦਾ ਭਾਈ ਫਲਾਨਾ ਸਿਆਂ, ਗੱਲਾਂ ਮਾਮਲਾ ਖਤਰਾ ਐ, ਮੈਂ ਲੰਬਰਦਾਰ ਨੇ ਸੱਦਿਆ।
ਹੂੰ। ਹੂੰ।
ਕਹਿੰਦੀ ਜੀ ਉਹ ਘਰੇ ਨਹੀਂ ਹੈਗਾ, ਮੈਂ ਸੁਨੇਹਾ ਲਾ ਦੂੰ।
ਹੂੰ।
ਮੁੜ ਗਿਆ ਚੌਂਕੀਦਾਰ, ਕਹਿੰਦਾ ਕਿਉਂ ਬਈ? ਕਹਿੰਦਾ ਜੀ ਉਹ ਤਾਂ ਘਰੇ ਨਹੀਂ ਹੈਗਾ। ਕਹਿੰਦਾ ਠੀਕ ਹੈ। ਗੱਲ ਮੁੱਕਦੀ ਕਾਰ ਜਦੋਂ ਤਿੰਨ ਚਾਰ ਵਾਰਾਂ ਲੰਘ ਹਿੱਲੇ, ਲੰਬਰਦਾਰ ਆਪ ਆ ਗਿਆ ਉਹਦੇ ਘਰੇ।
ਹੂੰ।
ਕਹਿੰਦਾ ਲੈ ਵੀ ਕੱਲ ਨੂੰ ਮੈਂ ਮਾਮਲਾ ਲਊ ਇੰਨੇ ਵਜੇ, ਇੰਨਾ ਮਾਮਲਾ ਤੇਰੇ ਕਿੰਨੀ ਇਕੱਠਾ ਹੋ ਗਿਆ, ਤੇ ਹੁਣ ਤੂੰ ਮਾਮਲੇ ਦਾ ਬੰਦੋਬਸਤ ਕਰ ਲੈ ਅੱਜ ਰਾਤੀ ਰਾਤ।
ਹੂੰ। ਹੂੰ। ਹੂੰ।
ਉਹ ਕਹਿੰਦਾ ਵੀ ਕੋਈ ਨਾ ਜੀ ਕਰ ਲਊ ਲੰਬਰਦਾਰ ਸਾਹਿਬ। ਵਗ ਗਿਆ ਭਾਈ ਲੰਬਰਦਾਰ ਦਾ ਮੁੜ ਗਿਆ। ਦੂਜੇ ਦਿਨ ਉਹਨੇ ਪੀਪਾ ਵਜਾਉਣੀ ਸੀ, ਜਦੋਂ ਵਜਾਇਆ ਪੀਪਾ, ਉਹ ਪੀਪਾ ਵਜਾਉਣ ਵਾਲੇ ਨੂੰ ਖ- ਖੜਾ ਕੇ ਬੋਲਦਾ, ਕਹਿੰਦਾ ਉਰੇ ਆ ਵੀ। ਕਹਿੰਦਾ ਹਾਂ। ਕਹਿੰਦਾ ਐਡੀ ਦੂਰ ਤੱਕ ਪੀਪਾ ਨਾ ਵਜਾਈਂ ਜਿੱਥੇ ਤੱਕ ਮੈਨੂੰ ਸੁਣੇ ਨਾ।
ਹੂੰ।
ਉਹ ਕਹਿੰਦਾ ਕੀ ਗੱਲ ਆ? ਕਹਿੰਦਾ ਮੇਰੇ ਕੋਲ ਨਹੀਂ ਹੈਗਾ ਮਾਮਲਾ, ਮੇਰੇ ਕੋਲੇ ਪਿਆ ਕਈ ਸਮੇਂ ਦਾ ਮਾਮਲਾ ਭਰਨ ਵਾਲਾ।
ਹੂੰ।
ਤੇ ਕਹਿੰਦਾ ਮੈਂ ਕਹਿ ਦੂੰ ਵੀ ਭਾਈ ਮੈਂ ਤਾਂ ਪੀਪਾ ਸੁਣਿਆ ਨਹੀਂ।
ਹੂੰ।
ਉਹਨੇ ਪਤਾ ਕੀ ਕਿਹਾ ਫਿਰ? ਉਹ ਕਹਿੰਦਾ ਮੈਂ ਤਾਂ ਪੀਪਾ ਵਜਾਉਣੋਂ ਹਟ ਜੂੰ,
ਹੂੰ।
ਮੈਂ ਤਾਂ ਪੀਪਾ ਵਜਾਉਣੋਂ ਹਟ ਜੂੰ, ਪਰ ਮਾਮਲਾ ਤੈਨੂੰ ਫੇਰ ਵੀ ਭਰਨਾ ਪਊ, ਮੇਰੇ ਪੀਪੇ ਨਾਲ ਤੇਰੇ ਮਾਮਲੇ ਦਾ ਕੋਈ ਸੰਬੰਧ ਨਹੀਂ। ਮੈਂ ਤਾਂ ਇਕੱਲਾ ਹੋਕਾ ਦੇਣਾ, ਭਰਨਾ ਕਰਨਾ ਤੇਰੀ ਮਰਜ਼ੀ ਰਹੀ। ਚੱਲ ਕਹਿੰਦਾ ਮੈਂ ਤਾਂ ਪੀਪਾ ਕਰ ਲੈਣਾ ਬੰਦ। ਉਹਨੇ ਭਾਈ ਦਸ ਘਰ ਗਾਹਾਂ ਜਾ ਕੇ ਵਜਾਉਣ ਲੱਗ ਗਿਆ ਵੀ ਭਾਈ ਲੰਬਰਦਾਰ ਮਾਮਲਾ ਮੰਗਦਾ, ਪੀਪਾ ਖੜਕਾਉਂਦੇ ਹੁੰਦੇ।
ਉਹ ਭਾਈ ਆਪਦੇ ਘਰ ਵਾਲੀ ਨੂੰ ਕਹਿੰਦਾ ਵੀ ਹੁਣ ਕਿਵੇਂ ਕਰੀਏ, ਮਾਮਲਾ ਤਾਂ ਅੱਜ ਭਰਨਾ ਪਊ। ਕੱਲ੍ਹ ਲੰਬਰਦਾਰ ਕਹਿ ਕੇ ਗਿਆ, ਪੀਪਾ ਵਜਾਈ ਵਾਲੇ ਨੂੰ ਮੈਂ ਕਹਿਤਾ, ਇਹ ਗੱਲ ਚੱਲੂ ਉੱਥੇ ਸੱਥ 'ਚ, ਮਾਮਲਾ ਤਾਂ ਲੈਣਗੇ।
ਹੂੰ।
ਉਹ ਕਹਿੰਦੀ ਵੀ ਇੱਕ ਵਿਧੀ ਹੈ। ਕਹਿੰਦਾ ਕਿਵੇਂ? ਕਹਿੰਦੀ ਆਪਣੇ ਦੋ ਬੇਟੇ ਬੇਟੇ ਨੇ, ਇਹਨਾਂ ਚੋਂ ਇੱਕ ਬੇਟੇ ਨੂੰ ਵੇਚ ਦੇ, ਜਿਹਨੂੰ ਮਰਜ਼ੀ ਵੇਚ ਦੇ।
ਹੂੰ।
ਉਹ ਕਹਿੰਦਾ ਭਲੀਏ ਮਾਨਸੇ, ਜਵਾਕ ਵੇਚ ਕੇ ਤਾਂ ਨਹੀਂ ਮਾਮਲਾ ਭਰਿਆ ਜਾਂਦਾ।
ਹੂੰ।
ਕਹਿੰਦੀ ਫੇਰ ਇਹ ਮਾਮਲਾ ਵੀ ਤਾਂ ਹੀ ਭਰਨ ਦਾ ਫਾਇਦਾ ਜੇ ਜਾਇਦਾਦ ਰਹੂ,
ਹੂੰ।
ਨਹੀਂ ਕਹਿੰਦੀ ਫਿਰ ਜ਼ਮੀਨ ਵੇਚ ਦੇ, ਇੱਕ ਚੀਜ਼ ਤਾਂ ਵਿਕੂਗੀ, ਮਾਮਲਾ ਤਾਂ ਭਰਨਾ ਪਊ। ਹੁਣ ਦੋਨੇ ਜੀ ਸੋਚਾਂ 'ਚ ਪੈ ਗਏ। ਉਧਰੋਂ ਟਾਈਮ ਹੋ ਗਿਆ ਮਾਮਲੇ ਦਾ, ਹੁਣ ਸਾਰੀ ਜਦੋਂ ਭਰੀ ਜਾਂਦੇ ਨੇ ਭਰਨੇ ਦੀ। ਉਹ ਬੈਠੇ ਬੈਠਾ ਉਹਦਾ ਮੁੰਡਾ ਬੋਲਦਾ, ਕਹਿੰਦਾ ਬਾਪੂ, ਕਹਿੰਦਾ ਐਂ ਜੇ ਬੈਠੋ ਚੁੱਪ ਕਰੇ। ਕਹਿੰਦਾ ਪੁੱਤ ਮਾਮਲਾ ਭਰਨ ਵਾਲਾ, ਕਹਿੰਦਾ ਇੰਨੇ ਚਿਰ ਦਾ ਮਾਮਲਾ ਰਹਿੰਦਾ ਹੈ, ਹੁਣ ਮਾਮਲੇ ਨੂੰ ਕੋਲੇ ਕੁਛ ਹੈ ਨਹੀਂ, ਭਰੀਏ ਕਾਹਦੇ ਨਾਲ? ਕਹਿੰਦਾ ਵਾਹ ਬਾਪੂ ਤੇਰੇ ਬੇਸੰਸ ਰਹਿ, ਕਹਿੰਦਾ ਮੈਨੂੰ ਲੈ ਕੇ ਚੱਲ ਨੰਬਰਦਾਰ ਕੋਲੇ। ਉਹ ਕਹਿੰਦਾ ਤੂੰ ਕੁਛ ਹੋਰ ਨਾ ਬੋਲ ਪਈ। ਕਹਿੰਦਾ ਨਾ ਮੈਂ ਨਹੀਂ ਕੁਛ ਬੋਲਦਾ, ਤੂੰ ਲੰਬਰਦਾਰ ਕੋਲੇ ਚੱਲ ਮੈਨੂੰ ਲੈ ਕੇ। ਬਾਗੇ ਲੰਬਰਦਾਰ ਨੂੰ ਕਹਿੰਦਾ ਵੀ ਸਤਿ ਸ੍ਰੀ ਅਕਾਲ ਜੀ। ਕਹਿੰਦਾ ਸਤਿ ਸ੍ਰੀ ਅਕਾਲ, ਬੈਠੋ ਭਾਈ। ਉਹਨਾਂ ਨੇ ਕੱਢ ਲਿਆ ਆਪਦਾ ਚਪੱਤਾ, ਜਿਹੜਾ ਰਜਿਸਟਰ ਹੁੰਦਾ ਮਾਮਲੇ ਵਾਲਾ, ਲੰਬਰਦਾਰ ਕੋਲੇ ਉਹਨੇ ਕੱਢ ਲਿਆ।
ਹੂੰ।
ਕਹਿੰਦਾ ਵੀ ਇਹ ਇੱਥੋਂ ਲੈ ਕੇ ਇੰਨਾ ਮਾਮਲਾ ਰਹਿੰਦਾ, ਇੰਨਾ ਹਿਸਾਬ ਕਿਤਾਬ ਹੈ ਤੇਰੇ ਕਿੰਨੀ। ਉਹ ਮੁੰਡੇ ਕਿੰਨੀ ਝਾਕਿਆ ਆਪਦੇ ਕਿੰਨੀ। ਮੁੰਡਾ ਭਈ ਲੰਬਰਦਾਰ ਨੂੰ ਕਹਿੰਦਾ ਵੀ ਲੰਬਰਦਾਰ ਸਾਹਿਬ, ਕਹਿੰਦਾ ਹਾਂ। ਕਹਿੰਦਾ ਜੇ ਤੂੰ ਮਾਮਲਾ ਭਰਦੇ ਸੀ ਤੈਨੂੰ ਆਪਦੀ ਜਾਇਦਾਦ ਦੇ ਦਿਆਂਗੇ, ਵੇਚ ਦਿਆਂਗੇ। ਲੰਬਰਦਾਰ ਕਹਿੰਦਾ ਫਿਰ ਇਹ ਗੱਲ ਤੇਰਾ ਪਿਓ ਵੀ ਕਹਿ ਜਾਂਦਾ।
ਹੂੰ।
ਕਹਿੰਦਾ ਨਹੀਂ, ਮੇਰਾ ਕਹਿਣ ਦਾ ਹੱਕ ਤੀ, ਮੇਰਾ ਪਿਓ ਦਾ ਹੱਕ ਨਹੀਂ। ਉਹ ਕਹਿੰਦਾ ਲੈ ਫਿਰ ਇਹ ਗੱਲ ਤੇ ਪੱਕੇ ਰਹੋ, ਮਾਮਲਾ ਮੈਂ ਭਰ ਦੂੰ। ਉਹ ਕਹਿੰਦਾ ਫਿਰ ਸਾਡੇ ਸਾਹਮਣੇ ਭਰ। ਕੋਈ ਲੰਬਰਦਾਰ ਨੇ ਹੁਣ ਜਿਹੜੇ ਪੈਸੇ ਇਕੱਠੇ ਕਰੇ ਸੀਗੇ ਉਹਨਾਂ ਚੋਂ ਉਹਦੇ ਕਿੰਨੀ ਕਰਤਾ ਮਾਮਲਾ ਵੀ ਉਹਦਾ ਆ ਗਿਆ। ਉਹ ਘਰੋਂ ਉਹਨੂੰ ਐ ਵੀ ਆਪਾਂ ਪੂਰੇ ਕਰਕੇ ਲੈ ਜਾਂਗੇ, ਆਹ ਮਾਮਲਾ ਤਹਿਸੀਲਦਾਰ ਕੋਲੇ ਭਰਨਾ ਹੁੰਦਾ ਸੀ।
ਹੂੰ।
ਉਹ ਕਹਿੰਦਾ ਵੀ, ਕਹਿੰਦਾ ਬਸ ਬਾਪੂ ਭਰਿਆ ਕਹਿੰਦਾ ਮਾਮਲਾ, ਚੱਲ ਚੱਲੀਏ। ਆ ਗਏ ਭਈ। ਹੁਣ ਲੰਬਰਦਾਰ ਨੇ ਤਾਂ ਆਉਣੀ ਸੀ ਮਗਰ। ਲੰਬਰਦਾਰ ਕਹਿੰਦਾ ਵੀ ਭਾਈ ਮੈਂ ਮਾਮਲਾ ਭਰਤਾ, ਉੱਥੇ ਭਰਿਆ ਤਹਿਸੀਲਦਾਰ ਕੋਲੇ, ਕੰਮ ਨਿਬੇੜਿਆ, ਤੇ ਤੁਸੀਂ ਕਹਿੰਦੇ ਵੀ ਜਾਇਦਾਦ ਅਸੀਂ ਦੇ ਦਿਆਂਗੇ, ਵੀ ਚਲੋ ਕੋਈ ਆਪਾਂ ਗੱਲਬਾਤ ਚਲਾਈਏ।
ਹੂੰ। ਹੂੰ।
ਉਹ ਮੁੰਡਾ ਕਹਿੰਦਾ ਕੋਈ ਨਾ ਜੀ, ਕਰ ਲਾਂ ਗੱਲ। ਗੱਲ ਮੁੱਕਦੀ ਕਰ ਕਈ ਦਿਨ ਲੰਘਾਤੇ। ਹੁਣ ਜਦੋਂ ਭਈ ਮੰਨ ਕੇ ਚੱਲ ਹੁਣ ਵਾਹਣ ਤਾਂ ਪਿਓ ਦੇ ਨੂੰ ਹੈ, ਮਾਮਲਾ ਭਰਦਾ ਲੰਬਰਦਾਰ ਮੁੰਡੇ ਦੇ ਕਹੇ ਤੋਂ। ਅੜ ਗਿਆ ਨਾ ਲੰਬਰਦਾਰ, ਦੋਨੇ ਪਾਸੇ ਅੜ ਗਿਆ। ਉਹ ਕਹਿੰਦਾ ਵੀ, ਕਹਿੰਦਾ ਚਲੋ ਜੀ।
ਕਰਾਈਏ ਉਹਦੇ ਨੂੰ। ਆਪਦੇ ਪਿਓ ਨੂੰ ਕਹਿੰਦਾ ਤੂੰ ਤਾਂ ਬਹਿ ਜਾ ਵੀ।
ਹੂੰ।
ਉਹ ਕਹਿੰਦਾ ਮੁੰਡਿਆ ਜਾਇਦਾਦ ਤਾਂ ਤੇਰੇ ਪਿਓ ਦੇ ਨੂੰ ਹੈ, ਮੈਂ ਤੇਥੋਂ ਕੀ ਕਰਾਉਣਾ? ਕਹਿੰਦਾ ਜੇ ਮੈਥੋਂ ਨਹੀਂ ਤੀ ਕਰਾਉਣਾ ਫਿਰ ਮੇਰੇ ਕੋਲ ਮਾਮਲਾ ਕੋ ਭਰੇ ਤੇ ਮਾਮਲਾ ਮੇਰੇ ਪਿਓ ਦੇ ਕੋਲੋਂ ਭਰਨਾ ਸੀ, ਮੈਂ ਭਰਾਇਆ ਮਾਮਲਾ, ਜਿਹੜਾ ਕੁਛ ਮੇਰੇ ਨਾਲ ਕਰਾ ਲੈ।
ਹੂੰ। ਹੂੰ। ਹੂੰ।
ਲੰਬਰਦਾਰ ਅੜ ਗਿਆ ਭਾਈ। ਲੰਬਰਦਾਰ ਨੇ ਆਖਿਆ ਕੋਈ ਨਾ ਆਜੂ ਲੋਟ। ਤਾਂ ਭਾਈ ਆਖਰ ਨੂੰ ਜਿਵੇਂ ਕਹਿੰਦੇ ਨੇ ਜਦੋਂ ਕਿਰਾਂ ਘਰੇ ਕਮਜ਼ੋਰੀ ਪੈ ਜੇ, ਉਹ ਕਮਜ਼ੋਰੀ ਕੰਮ ਨਾਲ ਚੱਕੀ ਜਾਂਦੀ ਹੁੰਦੀ ਹੈ।
ਹੂੰ।
ਉਹ ਮੁੰਡੇ ਨਾਲ ਭਾਈ ਕੰਮ ਕਰਿਆ ਕਰਨ, ਉਹ ਵਿਚਾਰਾ ਬਜ਼ੁਰਗ ਹੋ ਚੱਲਿਆ ਤੇ ਕੰਮ ਨਾ ਹੋਇਆ ਕਰੇ।
ਹੂੰ।
ਕਰਜ਼ੇ ਦੀ ਪੰਡ ਭਾਰੀ ਹੋਣ ਲੱਗੀ।
ਹੂੰ।
ਉਹਨੇ ਸੋਚਿਆ ਵੀ ਹੁਣ ਤਾਂ ਵੇਚਣੀ ਪਊ।
ਹੂੰ।
ਉਹ ਲੰਬਰਦਾਰ ਕੋਲੇ ਗਿਆ, ਕਹਿੰਦਾ ਲੰਬਰਦਾਰ ਸਾਹਿਬ, ਕਹਿੰਦਾ ਹਾਂ। ਕਹਿੰਦਾ ਮੁੰਡਾ ਤਾਂ ਜਿਹੋ ਜਿਹਾ ਹੈਗਾ ਹੈਗਾ ਤੇ ਪਰ ਮੈਂ ਅੱਜ ਤੇਰੇ ਕੋਲੇ ਚੱਲ ਕੇ ਆਇਆ ਵੀ ਮੇਰੀ ਜਾਇਦਾਦ ਆ ਤੂੰ ਮੈਥੋਂ ਲੈ ਲੈ, ਮੇਰਾ ਕਰਜ਼ਾ ਬਾਹਲਾ ਸਿਰ ਚੜ ਗਿਆ, ਤੂੰ ਲਾ ਦੇ।
ਹੂੰ।
ਉਹ ਕਹਿੰਦਾ ਵੀ ਕੋਈ ਨਾ ਲਾ ਦਿਆਂਗੇ। ਉਹ ਲੰਬਰਦਾਰ ਗੁੰਜਾਇਸ਼ ਚ ਤੀ ਭਈ।
ਹੂੰ।
ਕਹਿੰਦਾ ਕੋਈ ਨਾ ਲਾ ਦਿਆਂਗੇ ਭਾਈ ਕਰਜ਼ਾ ਤੇਰਾ। ਲੱਗ ਗਿਆ ਕਰਜ਼ਾ। ਕਹਿੰਦਾ ਵੀ ਐਂ ਕਰ ਗੂਠਾ ਲਾ।
ਹੂੰ।
ਉਹਨੇ ਤਾਂ ਹੁਣ ਆਖਿਆ ਵੀ ਚੱਲ ਹੁਣ ਤੂੰ ਅੱਗੇ ਆਪਣਾ ਕਰਜ਼ਾ ਦਿੰਦਾ ਹੁਣ ਵੀ ਦੇ ਦੂ।
ਹੂੰ।
ਉਹਨੇ ਭਾਈ ਲੰਬਰਦਾਰ ਨੇ ਗੂਠਾ ਲਵਾ ਲਿਆ। ਗੱਲ ਮੁੱਕਦੀ ਕਰ ਰਜਿਸਟਰੀ ਕਾਗਜ਼ ਤੇ ਜਿਹਾ ਜਦੋਂ ਸਮਾਂ ਤੀ ਜਿਹਦੇ ਤੇ ਲੱਗਦਾ ਤੀ ਗੂਠਾ ਨੇ ਲਵਾ ਲਿਆ। ਜਦੋਂ ਨੇ ਗੂਠਾ ਲਵਾ ਲਿਆ, ਉਹ ਕਹਿੰਦਾ ਲੈ ਐਂ ਕਰ ਤੇਰੇ ਮੁੰਡੇ ਨੂੰ ਹੱਥ ਤੋਰ ਦੀ ਵੀ ਮੈਥੋਂ ਕਰਜ਼ਾ ਲੈ ਜਾ, ਅਗਲੇ ਦਾ ਮੋੜ ਦੇ ਜਾ ਕੇ।
ਹੂੰ।
ਉਹ ਭਾਈ ਉਹ ਕਹਿੰਦਾ ਵੀ ਠੀਕ ਹੈ। ਉਹਨਾਂ ਦੇ ਮੁੰਡੇ ਨੂੰ ਕਹਿੰਦਾ ਵੀ ਐਂ ਕਰ ਸ਼ੇਰਾ, ਜਾ ਭੱਜ ਕੇ ਜਾ ਕੇ ਲੰਬਰਦਾਰ ਤੋਂ ਕਰਜ਼ਾ ਫੜ ਕੇ ਫਲਾਨਿਆਂ ਦਾ ਦਿਆ, ਆਪਾਂ ਜਾਇਦਾਦ ਨੂੰ ਵੇਚਤੀ।
ਹੂੰ। ਹੂੰ।
ਮੁੰਡਾ ਹੱਸ ਕੇ ਬੋਲਦਾ, ਕਹਿੰਦਾ ਕਰਤਾ ਕੰਮ ਜਿਹੜੇ ਤੋਂ ਮੈਂ ਡਰਦਾ ਸੀ। ਕਹਿੰਦਾ ਕਿਉਂ? ਕਹਿੰਦਾ ਵਾਹ ਉਹ ਤੇਰੇ ਹੁਣ ਤਾਂ ਕਹਿੰਦਾ ਵੀ ਉਹ ਗਿਆ ਕੁਛ ਜਿਹੜਾ ਕੋਈ ਜਾਣਾ ਦੀ ਕਰਜ਼ਾ ਤਾਂ ਸਿਰ ਹੀ ਰਹੂ।
ਹੂੰ।
ਕਹਿੰਦਾ ਕਿਉਂ ਜੇ ਤੂੰ ਗੂਠੀ ਲਾਇਆ? ਕਹਿੰਦਾ ਮੁੰਡਾ ਕਹਿੰਦਾ ਮੇਰਾ ਐਡਾ ਦਿਮਾਗ ਤੀ ਨਾ ਜਾਇਦਾਦ ਨਹੀਂ ਤੀ ਦਿੰਦਾ, ਨਾ ਲੰਬਰਦਾਰ ਤੋਂ ਕਰਜ਼ਾ ਲੈ ਲੂੰਗਾ ਲਹੋਂ ਖਾਤਰ।
ਹੂੰ।
ਕਹਿੰਦਾ ਕਿਉਂ? ਕਹਿੰਦਾ ਹਾਂ ਦੇਖਦਾ ਦਿਮਾਗ ਮੇਰਾ। ਕਹਿੰਦਾ ਇਹਦੇ ਵਿੱਚ ਹੁੰਦੇ ਨੇ ਦਿਮਾਗਾਂ ਦੀਆਂ ਗੱਲਾਂ। ਕਹਿੰਦਾ ਤੈਂ ਤਾਂ ਦੇਖ ਵਾਹਣ ਦੇ ਆਇਆ, ਕਰਜ਼ਾ ਤਾਂ ਲੈਤਾ ਨਹੀਂ ਤੈਂ, ਉਹ ਦੇਵੇ ਨਾ ਦੇਵੇ ਹੁਣ।
ਹੂੰ।
ਕਹਿੰਦਾ ਹਾਂ। ਕਹਿੰਦਾ ਫਿਰ ਮੇਰਾ ਐਡਾ ਦਿਮਾਗ ਤੀ ਨਾ ਮੈਂ ਕਰਜ਼ਾ ਲੈਂਦਾ ਨਾ ਵਾਹਣ ਨਹੀਂ ਦਿੰਦਾ।
ਹੂੰ।
ਕਹਿੰਦਾ ਉਹ ਕਿਵੇਂ? ਕਹਿੰਦਾ ਮੈਂ ਤੈਨੂੰ ਦੱਸੂਗਾ ਦਿਮਾਗ ਵਰਤੂੰ, ਲੰਬਰਦਾਰ ਤੋਂ ਕਰਜ਼ਾ ਹੁਣ ਨਹੀਂ ਲੈਂਦਾ ਮੈਂ, ਸਮੇਂ ਤੇ ਆ ਕੇ ਲਊ। ਚੱਲ ਭਈ ਕੁਛ ਟਾਈਮ ਲੰਘ ਗਿਆ। ਉਹ ਟਾਈਮ ਲੰਘਿਆ ਜਦੋਂ ਉਹ ਭਾਈ ਜਿਹੜਾ ਜ਼ਿਮੀਂਦਾਰ ਸੀ ਵਿਚਾਰਾ, ਉਹਦੀ ਮੌਤ ਹੋ ਗਈ। ਜਿਸ ਵਕਤ ਮੁੰਡੇ ਉਹਦੀ ਮੌਤ ਹੋ ਗਈ, ਉਸ ਵਕਤ ਲੰਬਰਦਾਰੀ ਮੁੰਡਿਆਂ ਦੇ ਹੱਥ 'ਚ ਆ ਗਈ, ਕਬੀਲਦਾਰੀ ਆਪੋ ਆਪਦੀ ਕਬੀਲਦਾਰੀ ਲੱਗ ਕੇ ਸਾਂਭਣ। ਤਾਂ ਸਮਾਂ ਲੰਘਦਾ ਗਿਆ, ਵਾਹਣ ਭਾਈ ਲੰਬਰਦਾਰ ਵਾਹ ਲਿਆ ਕਰੇ।
ਵਾਹਣ ਵਾਹ ਲਿਆ ਕਰੇ। ਜਦੋਂ ਕੁਛ ਟਾਈਮ ਲੰਘਿਆ, ਉਹਨੇ ਮੰਨ ਕੇ ਅੱਗੇ ਰਾਜਿਆਂ ਕੋਲੇ ਦਾਅਵਾ ਹੁੰਦਾ ਸੀ।
ਹੂੰ।
ਊਂ ਨਹੀਂ ਸੀ ਦਾਅਵਾ ਹੁੰਦਾ, ਰਾਜਿਆਂ ਕੋਲੇ ਦਾਅਵਾ ਹੁੰਦਾ। ਮੁੰਡਿਆਂ ਨੇ ਦੋਨਾਂ ਨੇ ਜਾ ਕੇ ਲੰਬਰਦਾਰ ਦੇ ਖਿਲਾਫ ਰਾਜੇ ਕੋਲੇ ਰਪਟ ਦਿੱਤੀ। ਕਹਿੰਦਾ, ਭਾਈ ਸਾਡੀ ਜਾਇਦਾਦ ਹੈ, ਹੜੱਪੀ ਬੈਠੇ।
ਹੂੰ।
ਰਾਜੇ ਨੇ ਲੰਬਰਦਾਰ ਬੁਲਾ ਲਿਆ। ਕਹਿੰਦਾ, ਭਾਈ ਇਹਨਾਂ ਦੀ ਜਾਇਦਾਦ ਸਾਡਾ ਕਾਹਦੇ 'ਚ ਰੱਖੀ ਹੈ ਤੈਂ? ਕਹਿੰਦਾ ਵੀ ਇਹਦੇ ਪਿਓ ਨੇ ਕਰਜ਼ਾ ਲੈਣਾ ਸੀ ਮੈਥੋਂ, ਤੇ ਮੈਂ ਉਦੋਂ ਰਜਿਸਟਰੀ ਕਰਾਈ ਤੀ ਇਹ ਤੋਂ, ਜਿਹੜੇ ਸਮੇਂ ਦੀ ਰਜਿਸਟਰੀ ਹੁੰਦੀ ਤੀ ਜਿਵੇਂ।
ਹੂੰ।
ਕਹਿੰਦਾ ਜੀ ਮੈਂ ਮੰਨ ਕੇ ਚੱਲ ਕਰਜ਼ਾ ਇਹਦਾ ਪਿਓ ਮੇਰੇ ਕੋਲੇ ਆਇਆ ਨਹੀਂ ਲੈਣ, ਮੈਂ ਦਿੱਤਾ ਨਹੀਂ। ਉਹ ਕਹਿੰਦਾ, ਫਿਰ ਤਾਂ ਦਿੱਤਾ ਤਾਂ ਨਹੀਂ ਕੁਛ? ਕਹਿੰਦਾ ਨਾ। ਕਹਿੰਦਾ ਫਿਰ ਜਾਇਦਾਦ ਕਾਹਦੀ ਦੱਬ ਤੂੰ? ਕਹਿੰਦਾ ਜੀ ਗੱਲ ਸੁਣੋ ਮੇਰੀ, ਮੈਂ ਤਾਂ ਰਜਿਸਟਰੀ ਕਰਾਈ ਐ ਤੇ ਪੱਕਾ ਕੰਮ ਕਰਿਆ ਕਾਗਜ਼ੀ ਕਾਨੂੰਨਬਾਜ਼ੀ ਆਪਦੀ।
ਹੂੰ।
ਉਹ ਕਹਿੰਦਾ ਤੂੰ ਕਾਨੂੰਨਬਾਜ਼ੀ ਨੂੰ ਚੱਕੀ ਫਿਰ, ਇਹਨਾਂ ਦੀ ਜਾਇਦਾਦ ਛੱਡ ਦੇ।
ਹੂੰ।
ਲੰਬਰਦਾਰ ਕਹਿੰਦਾ ਵੀ ਫਿਰ ਲੰਬਰਦਾਰ ਨੇ ਉੱਥੇ ਵਿਚਾਰ ਕਰੀ ਆਪਦੇ ਮਨ 'ਚ। ਕਹਿੰਦਾ ਇੱਕ ਤਾਂ ਸੱਚ ਮਰਵਾ ਦਿੰਦਾ ਬੰਦੇ ਨੂੰ।
ਹੂੰ।
ਜੇ ਮੌਕੇ ਤੇ ਸੱਚ ਬੋਲਿਆ ਜਾਵੇ ਨਾ, ਉਹ ਫਸਾ ਦਿੰਦਾ ਬੰਦੇ ਨੂੰ।
ਹੂੰ।
ਇੱਕ ਕਹਿੰਦਾ ਸੱਚ ਨਾ ਬੋਲੋ ਮੌਕੇ ਤੇ, ਮਗਰੋਂ ਜੇ ਬੋਲ ਪਓ। ਇੱਕ ਕਹਿੰਦਾ ਜਦੋਂ ਘਰੋਂ ਤੁਰਨਾ ਨਾ, ਹਰੇਕ ਗੱਲ ਨੂੰ ਮਨ ਦੇ ਵਿੱਚ ਠੋਕਰ ਕੇ ਤੁਰੋ। ਕੋਈ ਵੀ ਕੰਮ ਕਰਨਾ ਹੈ, ਪਹਿਲਾਂ ਮਨ ਦੇ ਵਿੱਚ ਉਹਨੂੰ ਸੋਚ ਲਓ।
ਹੂੰ।
ਜੇ ਕਹਿੰਦਾ ਲੰਬਰਦਾਰ ਕਹਿੰਦਾ ਜੇ ਮੈਂ ਮਨ ਦੇ ਵਿੱਚ ਸੋਚ ਕੇ ਤੁਰਦਾ ਨਾ ਵੀ ਕਰਜ਼ਾ ਦੇ ਚੁੱਕਿਆ ਮੈਂ, ਉਹ ਤਾਂ ਗੁਜ਼ਰ ਗਿਆ ਸੀ।
ਹੂੰ।
ਫਿਰ ਹਾਰ ਕੇ ਲੰਬਰਦਾਰ ਨੂੰ ਉਹ ਜ਼ਮੀਨ ਆਪ ਦੇ ਸੱਚਾਈ ਦੇ ਕਾਰਨ ਛੱਡਣੀ ਪਈ, ਕਿਉਂ ਮੌਕੇ ਤੇ ਜੀਭ ਸੱਚ ਬੋਲ ਬੈਠੀ। ਇੱਥੇ ਸਿੱਖਿਆ ਕੀ ਮਿਲਦੀ ਹੈ ਵੀ ਬੰਦਾ ਚਾਹੇ ਕਿੱਡੀ ਚੁਸਤ ਚਲਾਕ ਹੈ, ਆਖਰ ਨੂੰ ਜੀਭ ਸੱਚ ਗਾ ਦਿੰਦੀ ਹੈ ਬੰਦੇ ਤੇ।